ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਬਹੂ, ਐਤਕੀ ਤੂੰ ਵਿਖਾਇਆ ਨਹੀਂ ਪੇਕਿਆਂ ਤੋਂ ਕੀ ਕੀ ਲਿਆਈ ਆਂ? ਅਮਨ ਦੀ ਸੱਸ ਨੇ ਸਬਜ਼ੀ ਕੱਟਦੇ ਹੋਏ ਪੁੱਛਿਆ। ਮਾਂ ਜੀ, ਸ਼ਾਮੀ ਆਉਂਦਿਆਂ ਹੀ ਕੰਮ ਲੱਗ ਗਈ ਸੀ, ਫਿਰ ਸਵੇਰੇ ਨਾਸ਼ਤਾ ਬਣਾਉਣ ਲੱਗ ਪਈ, ਸਮਾਨ ਖੋਲ੍ਹਣ ਦਾ ਸਮਾਂ ਹੀ ਨਹੀਂ ਮਿਲਿਆ, ਹੁਣੇ ਲਿਆਉਂਦੀ ਹਾਂ, ਕਹਿ ਕੇ ਅਮਨ ਆਪਣਾ ਸੂਟਕੇਸ ਹਾਲ ਵਿੱਚ ਲੈ ਆਈ। ਇੰਨੇ ਨੂੰ ਜਦੋਂ ਨਨਾਣ ਨੂੰ ਪਤਾ ਲੱਗਾ ਤਾਂ ਉਹ ਵੀ ਦੌੜ ਕੇ ਆਈ, ਵੇਖਾਂ ਤਾਂ ਭਾਬੀ ਕੀ ਕੀ ਲਿਆਈ ਆ ਇਸ ਵਾਰ। ਇਹ ਸੂਟ ਤੁਹਾਡੇ ਲਈ ਮਾਂ ਜੀ, ਇਹ ਸੂਟ ਤੁਹਾਡੇ ਲਈ ਦੀਦੀ, ਕਹਿੰਦੇ ਹੋਏ ਸੂਟਕੇਸ ਬੰਦ ਕਰ ਹੀ ਰਹੀ ਸੀ ਕਿ ਸੱਸ ਨੇ ਅਮਨ ਦਾ ਹੱਥ ਰੋਕ ਕੇ ਇੱਕ ਸੂਟ ਹੋਰ ਚੁੱਕ ਲਿਆ। ਇਹ ਸੂਟ ਬੜਾ ਸੋਹਣਾ ਆ। ਉਦੋਂ ਹੀ ਅਮਨ ਦੀ ਨਨਾਣ ਕੋਮਲ ਨੇ ਝਪਟਾ ਮਾਰ ਕੇ ਉਹਦਾ ਲਹਿੰਗਾ ਚੁੱਕ ਲਿਆ। ਇਹ ਵੀ ਬੜਾ ਸੋਹਣਾ ਆ ਭਾਬੀ, ਕਹਿੰਦੇ ਹੋਏ ਉਲਟ ਪੁਲਟ ਕੇ ਵੇਖਣ ਲੱਗੀ। ਮਾਂ ਜੀ, ਇਹ ਸੂਟ ਮੇਰੀ ਤਾਈ ਦੀ ਵੱਡੀ ਕੁੜੀ ਨੇ ਦਿੱਤਾ ਆ, ਕੋਟੇ ਡੋਰੀਏ ਦਾ ਆ, ਤੇ ਇਹ ਰਾਜਪੂਤੀ ਪਿੰਕ ਲਹਿੰਗਾ ਇਹ ਵੀ ਮੈਂ ਆਪਣੇ ਲਈ ਲਿਆਈ ਆ। ਠੀਕ ਆ ਬਹੂ, ਜਾ ਰੱਖ ਲੈ ਆਪਣਾ ਸਮਾਨ, ਮੁਸਕਰਾਉਂਦੇ ਹੋਏ ਉਹਦੀ ਸੱਸ ਬੋਲੀ। ਮਾਂ ਜੀ, ਇਹ ਸੂਟ ਤੇ ਲਹਿੰਗਾ ਵਾਪਸ। ਉਹਦੇ ਸ਼ਬਦ ਗਲੇ ਵਿੱਚ ਹੀ ਅਟਕ ਗਏ। ਲੈ, ਤੇਰਾ ਦਿਲ ਇੰਨਾ ਛੋਟਾ ਆ ਕਿ ਇੱਕ ਸੂਟ ਲੈ ਲਿਆ ਤਾਂ ਕੀ ਹੋ ਗਿਆ? ਮੈਂ ਤੇਰੀ ਮਾਵਾਂ ਵਰਗੀ ਆ ਤੇ ਕੋਮਲ ਤੇਰੀ ਭੈਣ ਹੀ ਤਾਂ ਹੈ, ਕਦੀ ਵੀ ਮੰਗ ਲਵੀਂ, ਦੇ ਦਊਗੀ ਉਹ। ਹੁਣ ਆਪਣੀ ਚੀਜ਼ ਨੂੰ ਮੈਨੂੰ ਮੰਗ ਕੇ ਪਾਉਣਾ ਪਊਗਾ, ਅਮਨ ਸੋਚਦੀ ਹੋਈ ਆਪਣੇ ਕਮਰੇ ਵੱਲ ਚਲੀ ਗਈ। ਜਿਸ ਗੱਲ ਦਾ ਡਰ ਸੀ ਉਹ ਹੋਇਆ। ਅਮਨ ਇਸੇ ਲਈ ਸੂਟਕੇਸ ਨਹੀਂ ਵਿਖਾ ਰਹੀ ਸੀ ਕਿਉਂਕਿ ਉਹਨੂੰ ਪਤਾ ਸੀ ਜਿਹੜਾ ਵੀ ਸਮਾਨ ਵਧੀਆ ਹੋਊਗਾ ਉਹ ਸੱਸ ਤੇ ਨਨਾਣ ਦੋਵੇਂ ਰੱਖ ਲੈਣਗੀਆਂ। ਪਾਪਾ ਨੇ ਇਕਲੌਤੀ ਧੀ ਹੋਣ ਦੇ ਕਾਰਨ ਉਹਨੂੰ ਸਾਰਾ ਕੁਝ ਮਹਿੰਗਾ ਤੇ ਬ੍ਰਾਂਡਡ ਲੈ ਕੇ ਦਿੱਤਾ ਸੀ। ਪਰ ਜਦੋਂ ਅਮਨ ਸਹੁਰੇ ਪਹੁੰਚੀ ਤਾਂ ਵੇਖਿਆ ਘਰ ਜਿਹੜਾ ਸਮਾਨ ਪਹਿਲਾਂ ਲੱਗਾ ਹੋਇਆ ਸੀ ਉਹੋ ਹੀ ਹੁਣ ਵੀ ਇਸਤੇਮਾਲ ਹੋ ਰਿਹਾ ਸੀ। ਪੁੱਛਣ ਤੇ ਸੱਸ ਮਾਂ ਬੋਲੀ, ਲੈ ਇਹ ਸਮਾਨ ਵੀ ਨਵਾਂ ਹੀ ਆ, ਜਦੋਂ ਪੁਰਾਣਾ ਹੋ ਜਾਊਗਾ ਤਾਂ ਸਟੋਰ ਵਿੱਚੋਂ ਲਿਆ ਕੇ ਤੇਰੇ ਵਾਲਾ ਲਾ ਦੇਵਾਂਗੇ। ਉਸ ਵਕਤ ਅਮਨ ਨੂੰ ਗੱਲ ਠੀਕ ਲੱਗੀ, ਪਰ ਬਾਅਦ ਵਿੱਚ ਪਤਾ ਲੱਗਾ ਕਿ ਸਮਾਨ ਨਨਾਣ ਕੋਮਲ ਨੂੰ ਦੇ ਦਿੱਤਾ ਜਾਊਗਾ। ਅਮਨ ਨੂੰ ਬਹੁਤ ਬੁਰਾ ਲੱਗਾ, ਪਰ ਕੀ ਕਹਿੰਦੀ, ਤਾਂ ਉਹ ਚੁੱਪ ਹੋ ਗਈ। ਹੁਣ ਨਵੀਂ ਨਵੇਲੀ ਸੀ, ਇਸ ਲਈ ਵਾਰ-ਵਾਰ ਪੇਕੇ ਭੇਜ ਦਿੱਤਾ ਜਾਂਦਾ ਪੂਰੇ ਸਾਲ ਦੇ ਤੀਜ ਤਿਉਹਾਰਾਂ ਦੇ ਨਾਮ ਤੇ। ਫਿਰ ਪੇਕਿਆਂ ਤੋਂ ਜਿਹੜੇ ਵੀ ਤੋਹਫੇ ਸੂਟ ਮਿਲਦੇ ਸਾਰੇ ਸੱਸ ਲੈ ਕੇ ਰੱਖ ਲੈਂਦੀ ਤੇ ਕਹਿੰਦੀ ਸੰਭਾਲ ਕੇ ਰੱਖ ਰਹੀ ਆਂ, ਬਾਅਦ ਵਿੱਚ ਕੰਮ ਆ ਜਾਣਗੇ। ਇੱਕ ਦਿਨ ਸੱਸ ਬੋਲੀ, ਬਹੂ, ਅਸੀਂ ਸਾਰੇ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਜਾ ਰਹੇ ਹਾਂ, ਤੂੰ ਖਾਣਾ ਬਣਾ ਕੇ ਰੱਖੀਂ। ਇਹ ਕਹਿ ਕੇ ਸੱਸ, ਸਹੁਰਾ, ਦਿਓਰ, ਨਨਾਣ ਤੇ ਪਤੀ ਸਾਰੇ ਚਲੇ ਗਏ। ਉਹ ਘਰ ਇਕੱਲੀ ਖਾਣਾ ਤਿਆਰ ਕਰਕੇ ਸਾਰਿਆਂ ਦੀ ਰਾਹ ਵੇਖ ਰਹੀ ਸੀ। ਰਾਤ ਦੇ ਗਿਆਰਾਂ ਵਜੇ ਹੱਸਦੇ ਖੇਡਦੇ ਸਾਰੇ ਘਰ ਵਾਲੇ ਵਾਪਸ ਆ ਗਏ। ਚਲੋ ਹੁਣ ਤੁਸੀਂ ਵੀ ਖਾਣਾ ਖਾ ਲਵੋ। ਨਹੀਂ ਬਹੂ, ਮੈਂ ਤਾਂ ਦੱਸਣਾ ਹੀ ਭੁੱਲ ਗਈ ਕਿ ਅਸੀਂ ਸਾਰੇ ਤਾਂ ਖਾਣਾ ਖਾ ਕੇ ਆਏ ਹਾਂ, ਇਵੇਂ ਕਰ ਤੂੰ ਖਾਣਾ ਲਾ ਖਾ ਲੈ, ਮਾਂ ਜੀ, ਤੁਸੀਂ ਫੋਨ ਕਰਕੇ ਹੀ ਦੱਸ ਦਿੰਦੇ, ਹੁਣ ਤਾਂ ਮੇਰੀ ਵੀ ਭੁੱਖ ਮਰ ਗਈ ਆ। ਬਹੂ, ਇੱਕ ਦਿਨ ਛੇਤੀ ਖਾਣਾ ਨਹੀਂ ਖਾਏਂਗੀ ਤਾਂ ਕੋਈ ਕਮਜ਼ੋਰੀ ਨਹੀਂ ਆ ਜਾਊਗੀ? ਤੇ ਕੀ ਮੈਂ ਕੁੜੀ ਦੇ ਸਹੁਰੇ ਜਾ ਕੇ ਫੋਨ ਤੇ ਤੇਰੇ ਨਾਲ ਗੱਲਾਂ ਕਰੂੰਗੀ? ਕੀ ਮਾਂ ਜੀ, ਧੀ ਦਾ ਸਹੁਰਾ? ਕੋਮਲ ਦੀਦੀ ਦਾ ਰਿਸ਼ਤਾ ਪੱਕਾ ਹੋ ਗਿਆ ਆ? ਹਾਂ, ਬਸ ਵਿਆਹ ਦੀ ਤਰੀਕ ਹੀ ਮਿਥਣ ਵਾਲੀ ਆ। ਮੇਰੀ ਲਾਡੋ ਨੂੰ ਬਹੁਤ ਵਧੀਆ ਪਰਿਵਾਰ ਮਿਲਿਆ ਆ, ਬੜੀ ਕਿਸਮਤ ਵਾਲੀ ਆ। ਮੁੰਡਾ ਸ਼ਹਿਰ ਨੌਕਰੀ ਕਰਦਾ ਆ। ਮੇਰੀ ਧੀ ਦੀ ਸਾਰੀ ਗ੍ਰਸਤੀ ਉੱਥੇ ਹੀ ਹੋਊਗੀ। ਕੋਮਲ ਦਾ ਹੱਥ ਫੜ ਕੇ ਉਹਦੀ ਸੱਸ ਕਮਰੇ ਵਿੱਚ ਚਲੀ ਗਈ। ਅਮਨ ਉਦਾਸ ਹੋ ਗਈ। ਇਹ ਮੈਨੂੰ ਕੁਝ ਕਿਉਂ ਨਹੀਂ ਦੱਸਦੇ? ਕਿ ਘਰ ਦੀ ਬਹੂ ਦਾ ਨਨਾਣ ਦੇ ਸਹੁਰੇ ਜਾਣਾ ਗਲਤ ਸੀ? ਸੋਚਦੇ ਹੋਏ ਆਪਣੇ ਕਮਰੇ ਵਿੱਚ ਆਈ। ਥੋੜ੍ਹੀ ਦੇਰ ਬਾਅਦ ਵੇਖਿਆ ਤਾਂ ਰਣਜੀਤ ਆਪਣੀ ਮਾਂ ਤੇ ਪਾਪਾ ਦੇ ਕਮਰੇ ਵਿੱਚੋਂ ਹੀ ਆ ਰਿਹਾ ਸੀ। ਉਹਦੇ ਕਮਰੇ ਵਿੱਚ ਵੜਦਿਆਂ ਹੀ ਅਮਨ ਨੇ ਪੁੱਛਿਆ, ਇਹ ਕੀ ਸੀ? ਮੈਨੂੰ ਕੁਝ ਦੱਸਿਆ ਕਿਉਂ ਨਹੀਂ? ਕੋਮਲ ਦੀਦੀ ਦੀਦੀ ਦਾ ਵਿਆਹ ਪਹਿਲਾਂ ਹੀ ਤੈਅ ਹੋ ਚੁੱਕਿਆ ਆ ਤੇ ਕਿਸੇ ਨੇ ਮੈਨੂੰ ਕੁਝ ਦੱਸਣਾ ਜ਼ਰੂਰੀ ਨਹੀਂ ਸਮਝਿਆ? ਇਹ ਕੀ ਤੁਕ ਬਣ ਬਣਦੀ ਆ? ਇਸ ਘਰ ਦਾ ਹਿੱਸਾ ਆ ਮੈਂ, ਕੋਈ ਦੱਸਦਾ ਜਾਂ ਨਾ ਦੱਸਦਾ, ਤੁਸੀਂ ਤਾਂ ਦੱਸ ਦਿੰਦੇ। ਉਹ ਨਹੀਂ, ਮੇਰੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੀ ਰੋਕਾ ਹੋਇਆ ਸੀ ਤੇ ਵਿਆਹ ਹੁਣ ਹੋਊਗਾ। ਤੂੰ ਫਾਲਤੂ ਚ ਬਵਾਲ ਕਰ ਰਹੀ ਆ। ਨਹੀਂ ਦੱਸ ਸਕੀ ਹੋਊਗੀ ਮੰਮੀ, ਆਖਿਰ ਕੁੜੀ ਦੇ ਵਿਆਹ ਨੂੰ ਲੈ ਕੇ ਪਰੇਸ਼ਾਨ ਰਹਿੰਦੀ ਆ ਵਿਚਾਰੀ। ਹਾਏ ਰੱਬਾ, ਇਹਨਾਂ ਮੁੰਡਿਆਂ ਨੂੰ ਵੀ ਨਾ ਮਾਂ ਦਾ ਲਾਡਲਾ ਹੀ ਬਣ ਕੇ ਰਹਿਣਾ ਪੈ ਹੁੰਦਾ ਆ, ਤਾਂ ਇਹ ਮੁੰਡੇ ਵਿਆਹ ਹੀ ਕਿਉਂ ਕਰਦੇ ਆ? ਸੋਚ ਕੇ ਅਮਨ ਸਾਰੀ ਰਾਤ ਕਰਵਟਾਂ ਬਦਲਦੀ ਰਹੀ। ਕੁਝ ਦਿਨਾਂ ਬਾਅਦ ਰਣਜੀਤ ਦੀ ਭੂਆ ਆ ਗਈ। ਉਸ ਵਕਤ ਅਮਨ ਕਮਰੇ ਵਿੱਚ ਆਰਾਮ ਕਰ ਰਹੀ ਸੀ। ਇਹ ਸੋਚ ਕੇ ਉਹ ਦੋਵੇਂ ਗੱਲਾਂ ਵਿੱਚ ਮਗਨ ਹੋ ਗਈਆਂ। ਹੋਰ ਭਾਬੀ, ਕਿਵੇਂ ਚੱਲ ਰਹੀ ਆ ਤੇਰੀ ਤਿਆਰੀ? ਭੈਣ ਜੀ, ਤੁਹਾਡੀ ਸਿਖਾਈ ਹਰ ਸਿੱਖ ਨਾਲ ਮੈਂ ਚੱਲ ਰਹੀ ਹਾਂ। ਬਸ ਇਵੇਂ ਹੀ ਚੱਲਦੀ ਰਹੇਂਗੀ ਤਾਂ ਪਤਾ ਨਹੀਂ ਚੱਲੂਗਾ, ਧੀ ਦਾ ਵਿਆਹ ਇਵੇਂ ਹੀ ਨਿਪਟ ਜਾਊਗਾ। ਭੈਣ ਜੀ, ਕੁਝ ਵੀ ਕਹੋ, ਪਰ ਤੁਹਾਡੀ ਸਿੱਖਿਆ ਬਹੁਤ ਵਧੀਆ ਸੀ। ਅਸੀਂ ਤਾਂ ਪਹਿਲਾਂ ਹੀ ਕੋਮਲ ਦੇ ਹੱਥ ਪੀਲੇ ਕਰ ਰਹੇ ਸੀ, ਪਰ ਤੁਹਾਡੀ ਸਲਾਹ ਨਾਲ ਅਸੀਂ ਪਹਿਲਾਂ ਰਣਜੀਤ ਦਾ ਵਿਆਹ ਕੀਤਾ। ਬਹੁਤ ਦਾਜ ਦਹੇਜ ਬਟੋਰਿਆ ਆ, ਹੁਣ ਉਸੇ ਦਾਜ ਨਾਲ ਕੋਮਲ ਦਾ ਵਿਆਹ ਨਿਪਟਾ ਦਵਾਂਗੇ। ਸੱਚ, ਹਿੰਗ ਲੱਗੇ ਨਾ ਫਿਟਕਰੀ, ਰੰਗ ਚੋਖਾ। ਦੋਵੇਂ ਜਾਣੀਆਂ ਇਹ ਕਹਿ ਕੇ ਠਹਾਕਾ ਮਾਰ-ਮਾਰ ਕੇ ਹੱਸਣ ਲੱਗੀਆਂ। ਇੱਧਰ ਕਮਰੇ ਵਿੱਚੋਂ ਨਿਕਲਦੀ ਅਮਨ ਨੇ ਸੱਸ ਦੀਆਂ ਸਾਰੀਆਂ ਗੱਲਾਂ ਸੁਣ ਕੇ ਸਮਝਣ ਵਿੱਚ ਦੇਰ ਨਾ ਕੀਤੀ ਕਿ ਉਹਦੇ ਪੇਕਿਆਂ ਤੋਂ ਆਏ ਹੋਏ ਸਮਾਨ ਦਾ ਇਸਤੇਮਾਲ ਨਾ ਹੋਣਾ, ਉਹਦੇ ਲਿਆਉਣ ਲਿਆਂਦੇ ਗਏ ਮਹਿੰਗੇ-ਮਹਿੰਗੇ ਸੂਟ, ਲਹਿੰਗੇ, ਗਹਿਣੇ ਲੋਕਰ ਵਿੱਚ ਰਖਵਾਉਣੇ। ਸੋਚਣ ਲੱਗੀ, ਕਿਹੋ ਕਿਹੋ ਜਿਹੇ ਲਾਲਚੀ ਚਲਾਕ ਲੋਕਾਂ ਨਾਲ ਦੁਨੀਆ ਭਰੀ ਪਈ ਆ। ਕਿੱਥੇ ਇੱਕ ਧੀ ਦੇ ਪਿਓ ਨੂੰ ਲੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਉੱਥੇ ਖੁਦ ਆਪਣੀ ਧੀ ਨੂੰ ਫ੍ਰੀ ਵਿੱਚ ਵਿਦਾ ਕਰਨ ਦਾ ਜੁਗਾੜ ਲਗਾ ਰਹੇ ਆ। ਕਾਸ਼ ਮੇਰੇ ਕੋਲ ਕੋਈ ਜਾਦੂ ਦੀ ਛੜੀ ਹੁੰਦੀ ਤਾਂ ਮੈਂ ਇਹਨਾਂ ਨੂੰ ਮਜ਼ਾ ਚਖਾ ਸਕਦੀ, ਆਪਣੇ ਸਮਾਨ ਤੇ ਆਪਣਾ ਹੱਕ ਜਮਾ ਸਕਦੀ। ਪਰ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਏ ਬਿਨਾਂ ਨਹੀਂ ਸਮਝ ਆਉਂਦੀ। ਹੁਣ ਮੈਨੂੰ ਹੀ ਕੁਝ ਕਰਨਾ ਪਊਗਾ, ਕਿਸੇ ਹੋਰ ਦੇ ਆਉਣ ਦਾ ਇੰਤਜ਼ਾਰ ਕਿਉਂ ਕਰਨਾ? ਤੇ ਉਹਨੂੰ ਮੌਕਾ ਵੀ ਮਿਲ ਗਿਆ।
ਅਮਨ ਬਹੂ, ਅੱਜ ਸ਼ਾਮ ਨੂੰ ਕੋਮਲ ਦੇ ਸਹੁਰਿਆਂ ਨੇ ਆਉਣਾ ਆ, ਤੂੰ ਮਲਾਈ ਕੋਫਤਾ, ਪਾਲਕ ਪਨੀਰ, ਪਰੌਂਠੇ, ਰੋਟੀ, ਰਾਇਤਾ, ਹਲਵਾ, ਖੀਰ ਸਾਰਾ ਕੁਝ ਬਣਾ ਦਵੀਂ। ਕੰਮ ਵਾਲੀ ਤੇਰਾ ਹੱਥ ਵਟਾ ਦੂਗੀ। ਅਸੀਂ ਦੋਵੇਂ ਜਣੀਆਂ ਪਾਰਲਰ ਜਾ ਰਹੀਆਂ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਆ ਜਾਵਾਂਗੀਆਂ। ਨਾਲ ਹੀ ਅਸੀਂ ਥੋੜ੍ਹੀ ਜਿਹੀ ਸ਼ਾਪਿੰਗ ਵੀ ਕਰਨੀ ਆ, ਮਠਿਆਈ ਵਗੈਰਾ ਲੈ ਕੇ ਆਉਣੀ ਆ। ਕਹਿੰਦੇ ਹੋਏ ਦੋਵੇਂ ਮਾਵਾਂ ਧੀਆਂ ਪਰਸ ਹਿਲਾਉਂਦੀਆਂ ਹੋਈਆਂ ਘਰੋਂ ਬਾਹਰ ਨਿਕਲ ਗਈਆਂ। ਮਾਂ ਜੀ, ਹੁਣ ਬਸ ਆਰਾਮ ਨਾਲ ਆਉਣਾ, ਮੈਂ ਸਭ ਸਾਂਭ ਲਵਾਂਗੀ, ਸੋਚ ਕੇ ਅਮਨ ਨੇ ਉਹਨਾਂ ਦੋਵਾਂ ਦੇ ਜਾਂਦਿਆਂ ਹੀ ਸਫਾਈ ਸ਼ੁਰੂ ਕਰ ਦਿੱਤੀ। ਤਾਂ ਉਹਨੂੰ ਇੱਕ ਆਈਡੀਆ ਸੁੱਝਿਆ। ਕੰਮ ਵਾਲੀ ਦੇ ਨਾਲ ਮਿਲ ਕੇ ਸਾਰਾ ਘਰ ਚਮਕਾ ਦਿੱਤਾ ਤੇ ਖਾਣਾ ਵੀ ਤਿਆਰ ਕਰ ਲਿਆ। ਛੇ ਵਜੇ ਜਿਵੇਂ ਹੀ ਉਹਦੀ ਸੱਸ ਤੇ ਨਨਾਣ ਘਰ ਆਈਆਂ, ਇੱਕ ਪਲ ਲਈ ਠਿਠਕ ਗਈਆਂ, ਕਿਉਂਕਿ ਘਰ ਉਹਨਾਂ ਦੀ ਪਹਿਚਾਣ ਵਿੱਚ ਹੀ ਨਹੀਂ ਆ ਰਿਹਾ ਸੀ। ਫਿਰ ਵੇਖਿਆ ਬਹੂ ਟੇਬਲ ਤੇ ਸਲਾਦ ਲਗਾ ਰਹੀ ਸੀ। ਬਹੂ, ਇਹ ਤੂੰ ਕੀ ਕਰ ਦਿੱਤਾ? ਨਵਾਂ T V, sofa, centre table, dining table, fridge, A C ਸਾਰਾ ਕੁਝ ਬਾਹਰ ਕਿਉਂ ਕੱਢ ਦਿੱਤਾ? ਮੱਥਾ ਪਿੱਟਦੇ ਹੋਏ ਉਹਦੀ ਸੱਸ ਬੋਲੀ, ਮੰਮੀ ਜੀ, ਮੈਨੂੰ ਸਫਾਈ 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 ਕਰਦੇ ਕਰਦੇ ਖਿਆਲ ਆਇਆ ਕਿ ਪੁਰਾਣਾ ਸਮਾਨ ਤਾਂ ਪੁਰਾਣਾ ਹੀ ਹੁੰਦਾ ਆ, ਕਿਉਂ ਨਾ ਮੇਰੇ ਪੇਕਿਆਂ ਦਾ ਸਮਾਨ ਲਾ ਦਿੱਤਾ ਜਾਵੇ। ਆਖਰ ਦੀਦੀ ਦੇ ਸਹੁਰਿਆਂ ਨੂੰ ਵੀ ਤਾਂ ਪਤਾ ਲੱਗੇ ਕਿ ਇਹਦੇ ਪੇਕੇ ਕਿੰਨੇ ਅਮੀਰ ਆ। ਪਰ ਇਹ ਸਮਾਨ ਤਾਂ ਮੈਂ ਕੋਮਲ ਨੂੰ ਦੇਣ ਲਈ ਰੱਖਿਆ ਸੀ। ਇਹ ਗੱਲ ਉਹਦੀ ਸੱਸ ਕਹਿਣ ਹੀ ਵਾਲੀ ਸੀ ਕਿ ਇੰਨੇ ਨੂੰ ਮੁੰਡਾ, ਉਹਦਾ ਮਾਂ ਪਿਓ, ਭੈਣ ਆ ਜਾਂਦੇ ਆ। ਸਾਰੇ ਉਹਨਾਂ ਦਾ ਸਵਾਗਤ ਕਰਨ ਲੱਗੇ। ਉਦੋਂ ਹੀ ਕੋਮਲ ਦੀ ਸੱਸ ਬੋਲੀ, ਵਾਹ ਭੈਣ ਜੀ, ਤੁਸੀਂ ਤਾਂ ਤਗੜਾ ਹੀ ਦਾਜ ਦਹੇਜ ਲਿਆ ਆ। ਇਹ ਅੱਠ ਸੀਟਰ ਸੋਫਾ, ਦੀਵਾਰ ਬਰਾਬਰ L C D T V, A C। ਤਾਂ ਉਹਦੀ ਸੱਸ ਚੁੱਪ ਹੋ ਗਈ, ਕਿਉਂਕਿ ਉਹਦੀ ਹੁਸ਼ਿਆਰੀ ਉਹਦੇ ਤੇ ਹੀ ਭਾਰੀ ਪੈ ਰਹੀ ਸੀ। ਜੀ ਉਹ ਬਹੂ ਦੇ ਪਾਪਾ ਨੂੰ ਇੰਨਾ ਮਨਾ ਵੀ ਕੀਤਾ ਸੀ, ਫਿਰ ਵੀ ਇਹ ਸਭ ਦੇ ਦਿੱਤਾ। ਆਖਿਰ ਹੈ ਤਾਂ ਸਾਰਾ ਕੁਝ ਉਹਨਾਂ ਦੀ ਹੀ ਧੀ ਦਾ। ਚੰਗਾ ਕੀਤਾ, ਸਹੀ ਕੀਤਾ, ਉਹਨਾਂ ਦਾ ਫਰਜ਼ ਆ। ਖਾਣਾ ਖਾਂਦੇ ਹੋਏ ਕੋਮਲ ਦੀ ਸੱਸ ਨੇ ਕਿਹਾ, ਅੱਛਾ ਭੈਣ ਜੀ, ਉਹ ਮੈਂ ਕੀ ਕਹਿ ਰਹੀ ਸੀ, ਸਾਨੂੰ ਤਾਂ ਇਹ ਸਭ ਸਮਾਨ ਸਮੂਨ ਕੁਝ ਨਹੀਂ ਚਾਹੀਦਾ, ਪਹਿਲਾਂ ਤੋਂ ਹੀ ਘਰ ਭਰਿਆ ਪਿਆ ਹੈ ਸੁੱਖ ਨਾਲ, ਤੁਸੀਂ ਬਿਲਕੁਲ ਹੀ ਪਰੇਸ਼ਾਨ ਨਾ ਹੋਵੋ। ਵੈਸੇ ਵੀ ਕੋਮਲ ਤਾਂ ਮੁੰਡੇ ਦੇ ਨਾਲ ਦਿੱਲੀ ਹੀ ਰਹੂਗੀ, ਉੱਥੇ ਕੰਪਨੀ ਵੱਲੋਂ ਸਾਰਾ ਕੁਝ ਮਿਲਿਆ ਹੋਇਆ ਆ। ਇਹ ਸੁਣ ਕੇ ਅਮਨ ਦੀ ਸੱਸ ਦੀ ਜਾਨ ਵਿੱਚ ਜਾਨ ਆਈ। ਚਲੋ ਸਮਾਨ ਖੁੱਲ੍ਹ ਗਿਆ, ਪਰ ਹੁਣ ਕੋਮਲ ਨੂੰ ਦੇਣਾ ਵੀ ਕੁਝ ਨਹੀਂ ਆ, ਇਹ ਸੋਚ ਰਹੀ ਸੀ ਕਿ ਉਦੋਂ ਹੀ ਕੋਮਲ ਦੀ ਸੱਸ ਬੋਲ ਪਈ, ਤਾਂ ਤੁਸੀਂ ਇੱਕ ਕੰਮ ਕਰਿਓ, ਦਸ ਲੱਖ ਕੈਸ਼ ਤੇ ਵੀਹ ਲੱਖ ਤੋਲੇ ਵੀਹ ਤੋਲੇ ਸੋਨੇ ਦੇ ਦੇ ਦਿਓ। ਹੁਣ ਤੁਸੀਂ ਵੀ ਤਾਂ ਆਪਣਾ ਫਰਜ਼ ਨਿਭਾਉਣਾ ਆ, ਆਖਰ ਹੋਊਗਾ ਤਾਂ ਸਾਰਾ ਕੁਝ ਤੁਹਾਡੀ ਧੀ ਦਾ ਹੀ। ਇਹ ਸੁਣ ਕੇ ਅਮਨ ਦੀ ਸੱਸ ਨੂੰ ਕੱਟੋ ਤਾਂ ਖੂਨ ਨਹੀਂ, ਇਹੋ ਜਿਹੇ ਹਾਲਾਤ ਹੋ ਗਏ ਸੀ। ਉਹਦੀ ਹੁਸ਼ਿਆਰੀ ਉਹਦੇ ਤੇ ਹੀ ਭਾਰੀ ਪੈ ਗਈ ਸੀ। ਉਹ ਜਿਹੜੀ ਚਾਲ ਚੱਲ ਰਹੀ ਸੀ ਉਹ ਸਭ ਉਲਟੀ ਪੈ ਗਈ ਸੀ। ਸਾਰਿਆਂ ਦੇ ਜਾਣ ਤੋਂ ਬਾਅਦ ਅਮਨ ਦੇ ਸਹੁਰੇ ਨੇ ਕਿਹਾ, ਹੁਣ ਸਮਝੀ ਕਿਉਂ ਕਹਿੰਦਾ ਸੀ ਲਾਲਚ ਬੁਰੀ ਬਲਾ ਆ, ਤੇ ਇਹਦੇ ਚੱਕਰ ਵਿੱਚ ਕਿਸੇ ਦਾ ਦਿਲ ਨਾ ਦੁਖਾ।
ਅਮਨ ਦੇ ਪਾਪਾ ਨੇ ਕਿੰਨੀ ਮੁਸ਼ਕਲ ਨਾਲ ਸਾਰਾ ਕੁਝ ਦਿੱਤਾ ਸੀ ਉਦੋਂ, ਤੇ ਉੱਤੋਂ ਤੂੰ ਵੱਡੀ ਗੱਡੀ ਵੀ ਮੰਗ ਲਈ ਸੀ। ਵੇਖਿਆ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਹੁਣ ਕਰ ਦਸ ਲੱਖ ਕੈਸ਼ ਤੇ ਵੀਹ ਤੋਲੇ ਸੋਨੇ ਦਾ ਇੰਤਜ਼ਾਮ। ਗੁੱਸੇ ਨਾਲ ਬੋਲਦੇ ਹੋਏ ਉਹ ਕਰਵਟ ਬਦਲ ਕੇ ਸੌਂ ਗਏ। ਅੱਜ ਅਮਨ ਖੁਸ਼ ਸੀ। ਥੋੜ੍ਹੀ ਜਿਹੀ ਹਿੰਮਤ ਨਾਲ ਉਹਨੇ ਲਾਲਚੀ ਚਲਾਕ ਸੱਸ ਮਾਂ ਨੂੰ ਸਹੀ ਤੇ ਜ਼ੋਰਦਾਰ ਜਵਾਬ ਜੋ ਦੇ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।